Trump ਦੇ ਵੱਲੋਂ ਭਾਰਤੀ ਕਾਮਿਆਂ ਦੇ ਗਲ ਇੱਕ ਹੋਰ ਵੱਡਾ ਸਿਆਪਾ ਪਾ ਦਿੱਤਾ ਗਿਆ ਤੇ H one B visa ਦੀ ਅਰਜ਼ੀ ਫੀਸ ਵਧਾ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ Donald Trump ਨੇ H one B visa ਦੇ ਲਈ ਅਰਜ਼ੀ ਫੀਸ ਇੱਕ ਲੱਖ ਤੱਕ ਵਧਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਕਦਮ ਨਾਲ ਅਮਰੀਕਾ ਦੇ ਵਿੱਚ ਕੰਮ ਕਰਨ ਵਾਲੇ ਭਾਰਤੀ ਕਾਮਿਆਂ ਤੇ ਸਭ ਤੋਂ ਵੱਧ ਅਸਰ ਪੈਣ ਵਾਲਾ ਹੈ। ਤਾਂ Trump ਨੇ ਇਹ ਐਲਾਨ ਤੇ ਦਸਤਖਤ ਕੀਤੇ ਨੇ ਤੇ ਜਿਸ ਦੇ ਵਿੱਚ ਕੰਪਨੀਆਂ ਦੇ ਵੱਲੋਂ H one B ਬਿਨੈਕਾਰਾਂ ਨੂੰ ਸਪਾਂਸਰ ਕਰਨ ਦੇ ਲਈ ਅਦਾ ਕੀਤੀ ਜਾਣ ਵਾਲੀ ਫੀਸ, ਜਿਸ ਦੇ ਵਿੱਚ ਇੱਕ ਲੱਖ ਤੱਕ ਦਾ ਵਾਧਾ ਕਰ ਦਿੱਤਾ ਗਿਆ। ਤਾਂ Trump ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇਸ ਕਦਮ ਦਾ ਉਦੇਸ਼ ਯਕੀਨੀ ਬਣਾਉਣਾ ਹੈ ਕਿ ਦੇਸ਼ ਦੇ ਵਿੱਚ ਲਿਆਂਦੇ ਜਾ ਰਹੇ ਲੋਕ ਸੱਚਮੁੱਚ ਬਹੁਤ ਹੁਨਰਮੰਦ ਹੋਣ ਤੇ ਅਮਰੀਕੀ ਕਾਮਿਆਂ ਦੀ ਥਾਂ ਨਾ ਲੈਣ। H one B visa programme America ਦੇ ਵਿੱਚ ਵਿਸ਼ੇਸ਼ ਕਿੱਤਿਆਂ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਲੋਕਾਂ ਦੇ ਲਈ, ਖਾਸ ਕਰਕੇ ਟੈਕਨੋਲੋਜੀ ਖੇਤਰ ਦੇ ਵਿੱਚ। ਤਾਂ ਉੱਥੇ ਦੱਸ ਦਈਏ ਕਿ Trump ਦੇ ਵੱਲੋਂ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਤੇ ਦਸਤਖਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਵਿਅਕਤੀਆਂ ਦੇ ਲਈ ਇੱਕ ਮਿਲੀਅਨ ਡਾਲਰ ਤੇ ਕਾਰੋਬਾਰੀਆਂ ਦੇ ਲਈ ਦੋ ਮਿਲੀਅਨ ਡਾਲਰ ਦੀ ਫੀਸ ਨਿਰਧਾਰਤ ਕੀਤੀ ਗਈ ਹੈ। ਉਧਰ ਹੀ Trump ਪ੍ਰਸ਼ਾਸਨ ਨੇ ਹਾਰਵਰਡ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ। ਤਾਂ Trump ਪ੍ਰਸ਼ਾਸਨ ਨੇ ਸ਼ੁੱਕਰਵਾਰ ਨੂੰ ਹਾਰਵਰਡ ਯੂਨੀਵਰਸਿਟੀ ਦੇ ਵਿਰੁੱਧ ਮੁਹਿੰਮ ਤੇਜ਼ ਕਰ ਦਿੱਤੀ ਹੈ। ਆਈਵੀ ਲੀਗ ਸਕੂਲ ਦੇ ਲਈ ਸੰਘੀ ਵਿਦਿਆਰਥੀ ਸਹਾਇਤਾ ਫੰਡਿੰਗ ਤੇ ਨਵੀਆਂ ਪਾਬੰਦੀਆਂ ਲਾਈਆਂ ਨੇ। ਤਾਂ ਪ੍ਰਸ਼ਾਸਨ ਨੇ ਅਮਰੀਕਾ ਦੀ ਸਭ ਤੋਂ ਪੁਰਾਣੀ ਤੇ ਅਮੀਰ ਯੂਨੀਵਰਸਿਟੀ ਦੀ ਵਿੱਤੀ ਸਿਹਤ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਤੇ ਅਮਰੀਕੀ ਸਿੱਖਿਆ ਵਿਭਾਗ ਨੇ ਕਿਹਾ ਕਿ ਉਸਨੇ ਹਾਰਵਰਡ ਨੂੰ ਸਭ ਤੋਂ ਵੱਧ ਤਰਲਤਾ ਨਿਗਰਾਨੀ ਤੇ ਰੱਖਿਆ। ਇਸ ਦਾ ਮਤਲਬ ਹੈ ਕਿ ਕੈਂਬਰਿਜ ਤੇ ਹੋਰ ਜਿਹੜੀਆਂ ਯੂਨੀਵਰਸਿਟੀਆਂ ਨੇ, ਉਸ ਤੋਂ ਫੰਡ ਪ੍ਰਾਪਤ ਕਰਨ ਤੋਂ ਪਹਿਲਾਂ ਸੰਘੀ ਵਿਦਿਆਰਥੀ ਸਹਾਇਤਾ ਵੰਡਣ ਦੇ ਲਈ ਆਪਣੇ ਫੰਡਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਇਸ ਤੇ ਜ਼ੋਰ ਦਿੱਤਾ ਗਿਆ। ਤਾਂ ਵਿਭਾਗ ਹਾਰਵਰਡ ਤੋਂ ਇਹ ਮੰਗ ਕਰ ਰਿਹਾ ਕਿ ਉਹ ਆਪਣੀਆਂ ਵਿੱਤੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਲਈ ਛੱਤੀ ਮਿਲੀਅਨ ਡਾਲਰ ਦਾ ਬੌਂਡ ਜਾਰੀ ਕਰੇ। Trump ਨਾਰਕੋ ਅੱਤਵਾਦੀਆਂ ਨੂੰ ਖਤਮ ਕਰਨ ਦੇ ਲਈ ਵੀ ਇੱਕ ਨਵਾਂ ਬਿੱਲ ਲਿਆ ਰਹੇ ਨੇ। ਹਾਲਾਂਕਿ Trump ਦਾ ਦਾਅਵਾ ਹੈ ਕਿ ਸੰਵਿਧਾਨ ਉਸ ਨੂੰ ਨਾਰਕੋ ਅੱਤਵਾਦੀਆਂ ਨੂੰ ਮਾਰਨ ਦਾ ਅਧਿਕਾਰ ਦਿੰਦਾ ਹੈ, ਜਿਸ ਦੇ ਨਾਲ ਕਾਰਜਕਾਰੀ ਸ਼ਾਖਾ ਤੇ ਕੈਪੀਟਲ ਹਿੱਲ ਦੇ ਵਿੱਚ ਹਲਚਲ ਮਚ ਜਾਂਦੀ ਹੈ। ਤਾਂ ਕੋਰੀ ਮਿਲਜ਼, ਇੱਕ ਸਾਬਕਾ ਫੌਜੀ ਮੈਂਬਰ ਤੇ ਵਰਤਮਾਨ ਦੇ ਵਿੱਚ ਮਿਲਟਰੀ ਸਰਵਿਸਿਜ਼ ਕਮੇਟੀ ਦੀ ਮੈਂਬਰ ਵੀ ਬਿੱਲ ਦਾ ਖਰੜਾ ਤਿਆਰ ਕਰਨ ਦੇ ਵਿੱਚ ਸ਼ਾਮਲ ਸੀ। ਤਾਂ ਮਿਲਜ਼ ਨੇ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ, ਜਦਕਿ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਇਹ ਕਹਿੰਦੇ ਨੇ ਕਿ ਟਿੱਪਣੀ ਕਰਨ ਤੋਂ ਉਹਨਾਂ ਇਨਕਾਰ ਕਰ ਦਿੱਤਾ ਹੈ ਤੇ ਵੇਰਵੇ ਹਾਲਾਂਕਿ ਉਹਨਾਂ ਦਾ ਕਹਿਣਾ ਕਿ ਉਹ ਨਹੀਂ ਦੇ ਸਕਦੇ। Trump ਦੇ ਵੱਲੋਂ ਭਾਰਤੀ ਕਾਮਿਆਂ ਦੇ ਗਲ ਇੱਕ ਹੋਰ ਵੱਡਾ ਸਿਆਪਾ ਪਾ ਦਿੱਤਾ ਗਿਆ ਤੇ H one B visa ਦੀ ਅਰਜ਼ੀ ਫੀਸ ਵਧਾ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ Donald Trump ਨੇ H one B visa ਦੇ ਲਈ ਅਰਜ਼ੀ ਫੀਸ ਇੱਕ ਲੱਖ ਤੱਕ ਵਧਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਕਦਮ ਨਾਲ ਅਮਰੀਕਾ ਦੇ ਵਿੱਚ ਕੰਮ ਕਰਨ ਵਾਲੇ ਭਾਰਤੀ ਕਾਮਿਆਂ ਤੇ ਸਭ ਤੋਂ ਵੱਧ ਅਸਰ ਪੈਣ ਵਾਲਾ ਹੈ। ਤਾਂ Trump ਨੇ ਇਹ ਐਲਾਨ ਤੇ ਦਸਤਖਤ ਕੀਤੇ ਨੇ ਤੇ ਜਿਸ ਦੇ ਵਿੱਚ ਕੰਪਨੀਆਂ ਦੇ ਵੱਲੋਂ H one B ਬਿਨੈਕਾਰਾਂ ਨੂੰ ਸਪਾਂਸਰ ਕਰਨ ਦੇ ਲਈ ਅਦਾ ਕੀਤੀ ਜਾਣ ਵਾਲੀ ਫੀਸ, ਜਿਸ ਦੇ ਵਿੱਚ ਇੱਕ ਲੱਖ ਤੱਕ ਦਾ ਵਾਧਾ ਕਰ ਦਿੱਤਾ ਗਿਆ। ਤਾਂ Trump ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇਸ ਕਦਮ ਦਾ ਉਦੇਸ਼ ਯਕੀਨੀ ਬਣਾਉਣਾ ਹੈ ਕਿ ਦੇਸ਼ ਦੇ ਵਿੱਚ ਲਿਆਂਦੇ ਜਾ ਰਹੇ ਲੋਕ ਸੱਚਮੁੱਚ ਬਹੁਤ ਹੁਨਰਮੰਦ ਹੋਣ ਤੇ ਅਮਰੀਕੀ ਕਾਮਿਆਂ ਦੀ ਥਾਂ ਨਾ ਲੈਣ। H one B visa programme America ਦੇ ਵਿੱਚ ਵਿਸ਼ੇਸ਼ ਕਿੱਤਿਆਂ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਲੋਕਾਂ ਦੇ ਲਈ, ਖਾਸ ਕਰਕੇ ਟੈਕਨੋਲੋਜੀ ਖੇਤਰ ਦੇ ਵਿੱਚ। ਤਾਂ ਉੱਥੇ ਦੱਸ ਦਈਏ ਕਿ Trump ਦੇ ਵੱਲੋਂ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਤੇ ਦਸਤਖਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਵਿਅਕਤੀਆਂ ਦੇ ਲਈ ਇੱਕ ਮਿਲੀਅਨ ਡਾਲਰ ਤੇ ਕਾਰੋਬਾਰੀਆਂ ਦੇ ਲਈ ਦੋ ਮਿਲੀਅਨ ਡਾਲਰ ਦੀ ਫੀਸ ਨਿਰਧਾਰਤ ਕੀਤੀ ਗਈ ਹੈ। ਉਧਰ ਹੀ Trump ਪ੍ਰਸ਼ਾਸਨ ਨੇ ਹਾਰਵਰਡ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ। ਤਾਂ ਟਰੰਪ ਪ੍ਰਸ਼ਾਸਨ ਨੇ ਸ਼ੁੱਕਰਵਾਰ ਨੂੰ ਹਾਰਵਰਡ ਯੂਨੀਵਰਸਿਟੀ ਦੇ ਵਿਰੁੱਧ ਮੁਹਿੰਮ ਤੇਜ਼ ਕਰ ਦਿੱਤੀ ਹੈ। ਆਈਵੀ ਲੀਗ ਸਕੂਲ ਦੇ ਲਈ ਸੰਘੀ ਵਿਦਿਆਰਥੀ ਸਹਾਇਤਾ ਫੰਡਿੰਗ ਤੇ ਨਵੀਆਂ ਪਾਬੰਦੀਆਂ ਲਾਈਆਂ ਨੇ। ਤਾਂ ਪ੍ਰਸ਼ਾਸਨ ਨੇ ਅਮਰੀਕਾ ਦੀ ਸਭ ਤੋਂ ਪੁਰਾਣੀ ਤੇ ਅਮੀਰ ਯੂਨੀਵਰਸਿਟੀ ਦੀ ਵਿੱਤੀ ਸਿਹਤ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਤੇ ਅਮਰੀਕੀ ਸਿੱਖਿਆ ਵਿਭਾਗ ਨੇ ਕਿਹਾ ਕਿ ਉਸਨੇ ਹਾਰਵਰਡ ਨੂੰ ਸਭ ਤੋਂ ਵੱਧ ਤਰਲਤਾ ਨਿਗਰਾਨੀ ਤੇ ਰੱਖਿਆ। ਇਸ ਦਾ ਮਤਲਬ ਹੈ ਕਿ ਕੈਂਬਰਿਜ ਤੇ ਹੋਰ ਜਿਹੜੀਆਂ ਯੂਨੀਵਰਸਿਟੀਆਂ ਨੇ, ਉਸ ਤੋਂ ਫੰਡ ਪ੍ਰਾਪਤ ਕਰਨ ਤੋਂ ਪਹਿਲਾਂ ਸੰਘੀ ਵਿਦਿਆਰਥੀ ਸਹਾਇਤਾ ਵੰਡਣ ਦੇ ਲਈ ਆਪਣੇ ਫੰਡਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਇਸ ਤੇ ਜ਼ੋਰ ਦਿੱਤਾ ਗਿਆ। ਤਾਂ ਵਿਭਾਗ ਹਾਰਵਰਡ ਤੋਂ ਇਹ ਮੰਗ ਕਰ ਰਿਹਾ ਕਿ ਉਹ ਆਪਣੀਆਂ ਵਿੱਤੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਲਈ ਛੱਤੀ ਮਿਲੀਅਨ ਡਾਲਰ ਦਾ ਬੌਂਡ ਜਾਰੀ ਕਰੇ। ਟਰੰਪ ਨਾਰਕੋ ਅੱਤਵਾਦੀਆਂ ਨੂੰ ਖਤਮ ਕਰਨ ਦੇ ਲਈ ਵੀ ਇੱਕ ਨਵਾਂ ਬਿੱਲ ਲਿਆ ਰਹੇ ਨੇ। ਹਾਲਾਂਕਿ ਟਰੰਪ ਦਾ ਦਾਅਵਾ ਹੈ ਕਿ ਸੰਵਿਧਾਨ ਉਸ ਨੂੰ ਨਾਰਕੋ ਅੱਤਵਾਦੀਆਂ ਨੂੰ ਮਾਰਨ ਦਾ ਅਧਿਕਾਰ ਦਿੰਦਾ ਹੈ, ਜਿਸ ਦੇ ਨਾਲ ਕਾਰਜਕਾਰੀ ਸ਼ਾਖਾ ਤੇ ਕੈਪੀਟਲ ਹਿੱਲ ਦੇ ਵਿੱਚ ਹਲਚਲ ਮਚ ਜਾਂਦੀ ਹੈ। ਤਾਂ ਕੋਰੀ ਮਿਲਜ਼, ਇੱਕ ਸਾਬਕਾ ਫੌਜੀ ਮੈਂਬਰ ਤੇ ਵਰਤਮਾਨ ਦੇ ਵਿੱਚ ਮਿਲਟਰੀ ਸਰਵਿਸਿਜ਼ ਕਮੇਟੀ ਦੀ ਮੈਂਬਰ ਵੀ ਬਿੱਲ ਦਾ ਖਰੜਾ ਤਿਆਰ ਕਰਨ ਦੇ ਵਿੱਚ ਸ਼ਾਮਲ ਸੀ। ਤਾਂ ਮਿਲਜ਼ ਨੇ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ, ਜਦਕਿ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਇਹ ਕਹਿੰਦੇ ਨੇ ਕਿ ਟਿੱਪਣੀ ਕਰਨ ਤੋਂ ਉਹਨਾਂ ਇਨਕਾਰ ਕਰ ਦਿੱਤਾ ਹੈ ਤੇ ਵੇਰਵੇ ਹਾਲਾਂਕਿ ਉਹਨਾਂ ਦਾ ਕਹਿਣਾ ਕਿ ਉਹ ਨਹੀਂ ਦੇ ਸਕਦੇ।